ਲੋ ਜੀ ਆ ਵੀ ਸੂਟ ਆ ਜਿਹੜਾ ਤੁਹਾਨੂੰ ਦੇਣਾ ਬਿਲਕੁਲ ਫ੍ਰੀ ਤੇ ਆ ਬੈਲਵੈਟ ਦਾ ਸੂਟ ਇਹ ਵੀ ਦੇਣਾ ਤੁਹਾਨੂੰ ਬਿਲਕੁਲ ਫ੍ਰੀ ਆ ਜਿਹੜਾ ਹੈਵੀ ਸੂਟ ਆ ਇਹ ਵੀ ਸਾਨੂੰ ਦੇਣਾ ਬਿਲਕੁਲ ਫ੍ਰੀ ਸਰਦਾਰ ਜੀ ਦੱਸੋ ਭੈਣਾ ਭਰਾਵਾਂ ਨੂੰ ਗੱਲ ਕਲੀਅਰ ਕਰ ਦਿਓ ਕਿ ਇਹਨੂੰ ਫ੍ਰੀ ਦੇਣੇ ਆ ਕਿਹੜੇ ਕਿਹੜੇ ਸੂਟ ਫ੍ਰੀ ਦੇਣੇ 10000 ਰੁਪਏ ਦੇ ਬਿੱਲ ਤੇ ਆਹ ਜਿਹੜਾ ਬਟਿਕ ਵਾਲਾ ਸੂਟ ਬਾਜੂ ਪੌਤੇ ਵਰਗਾ ਨੈਚੁਰਲ ਮਸਲੀਨ ਦਾ ਸੂਟ ਹੈ ਬਿਲਕੁਲ ਮੈਨਾਂ ਫ੍ਰੀ ਔਰ ਆਗਰ ਤੁਸੀਂ 20000 ਰੁਪਏ ਦਾ ਕੱਪੜਾ ਖਰੀਦਿਓ ਆਹ ਵੈਲਵੈਟ ਦਾ ਪੂਰਾ ਭਾਰੀ ਸੂਟ ਵੈਲਵੈਟ ਦੀ ਬਾਟਮ ਵੈਲਵਟ ਦਾ ਸ਼ਾਲ ਲੱਗਿਆ ਇਹ ਤੁਹਾਨੂੰ ਮਿਲਣਾ ਬਿਲਕੁਲ ਫ੍ਰੀ ਅਗਰ ਤੁਸੀਂ ਦਾਜਵਰੀ 1 ਲੱਖ ਵਾਲੀ 50 ਹਜ਼ਾਰ ਦੇ ਖਰੀਦ ਲੈਣੇ ਹੋ ਤਾਂ ਆਪ ਪੂਰਾ ਹੈਵੀ ਸੂਟ ਹੈਵੀ ਦੁਪੱਟੇ ਵਾਲਾ ਤੁਹਾਨੂੰ ਮਿਲਣਾ ਬਿਲਕੁਲ ਫ੍ਰੀ ਸੂਟ ਤੇ ਕਰੋ ਦੇਖੋ ਜਿਹਨੇ ਵਿਆਹ ਸ਼ਾਇਦਾ ਕੱਪੜਾ ਦਾਜਵਰੀ ਦੇਣ ਲੈਣ ਕਰਨੀਆਂ ਇਹੇ ਸੂਟ ਤੁਸੀਂ 800 ਲੈਣੇ ਹੋ ਇਹੇ 1000 ਲੈਣੇ ਹੋ ਸਾਡੇ ਕੋਲ ਤੁਸੀਂ 500 ਰੁਪਏ ਦੇ ਵਿੱਚ ਲੈ ਜਾਓ ਭਾਈ ਆਫਰ ਸਾਡੀ ਸਿਰਫ 5 ਦਿਨਾਂ ਦੀ ਹੈ 5 ਦਿਨਾਂ ਦੀ ਬੱਤੀ ਆਫਰ ਲਾਤੀ ਹੈ ਉੱਚੇ ਤੁਹਾਡੇ ਡਬਲ ਫਾਇਦੇ ਹੋਣੇ ਆ ਮਿਰਰ ਵਰਕ ਕੀਤਾ ਸ਼ੀਸ਼ਾ ਵਾਲਾ ਸੂਟ ਆ ਬਾਜ਼ਾਰ ਦਾ ਰੇਟ 1800 ਆ ਇੱਥੇ ਅਸੀਂ ਦੇਣਾ ਤੁਹਾਨੂੰ 850 ਰੁਪਏ ਦਾ ਸੂਟ ਚੈਲੰਜ ਕਰਕੇ ਕਹਿੰਦੇ ਆ ਕਿ ਛੇੜੇ ਤੁਹਾਨੂੰ ਆ ਸੂਟ 3000 ਤੋਂ ਘੱਟ ਨਹੀਂ ਦੇਣਾ ਅਸੀਂ ਦੇਣਾ ਸਿਰਫ ਔਰ ਸੈਲਸ 1000 ਰੁਪਏ ਦਾ ਤੁਸੀਂ ਸੂਟ ਚੈੱਕ ਕਰੀ ਚਲੋ ਨੇਚਰਲ ਕਲੇਸ ਦੇ ਸੂਟ ਆ ਬਾਜ਼ਾਰਾ ਤੇ 5-5000 ਰੁਪਏ ਅਸੀਂ 3500 ਦੇ ਦੋ ਦੇਨੇ ਆ 2500 ਰੁਪਏ ਦੇ ਦੋ ਜੀ ਦੇਖੋ ਅੰਬੀਆਂ ਵਾਲੇ ਸੂਟ ਆ ਘੇਰੇ ਤੇ ਵਰ ਗਿਆ ਬਾਜ ਦੇ ਵਰ ਗਿਆ ਟ੍ਰੈਂਡਿੰਗ ਦੇ ਵਿੱਚ ਚੱਲਦੇ ਆ ਨਵੀਂ ਨਵੀਂ ਵੈਰਾਈਟੀ ਹੈ ਜੀ ਭਾਜੀ ਬਜ਼ਾਰਾ ਤੇ 3000 ਦਾ ਇੱਕ ਇੱਥੇ ਮਿਲਨੇ ਆ 3000 ਦੇ ਦੋ ਬਜ਼ਾਰ ਦੇ ਵਿੱਚ ਮੋਰਾਂ ਵਾਲੇ ਡਿਜ਼ਾਈਨ ਦਾ ਰੇਟ 6500 ਰੁਪਏ ਆ ਸਪੈਸ਼ਲ ਦਿਲਪ੍ਰੀਤ ਬੁਟੀਕ ਦਾ ਇਹ ਪੀਸ ਤਿਆਰ ਕਰਾਇਆ ਸੀ ਫੈਂਸ ਵਾਲਾ ਪੀਸ ਹਨोसी ਸਿਰਫ 4000 ਰੁਪਏ ਦੇ ਵਿੱਚ ਦੇ ਰਿਹਾ ਨਵਾ ਚੱਕੋ ਜਿਹੜੇ ਬਜ਼ਾਰਾਂ 'ਚ ਭਾਜੀ 5-5000 ਦਾ ਸੂਟ ਮਿਲਦਾ ਅਸੀਂ ਦੇਨੇ ਆ 5000 ਰੁਪਏ ਤੇ ਦੋ ਦੇਖੋ ਜਿਹਨੇ ਹੈਵੀ ਦਾਜ ਬਰੀ ਬਣਾਉਣੀ ਆ ਜਿਹੜੇ ਕਹਿੰਦੇ ਵੀ ਪੈਸੇ ਦੇ ਕੋ ਚੱਕਰ ਨਹੀਂ ਉਹਨਾਂ ਲਈ ਹੈਵੀ ਤੋਂ ਹੈਵੀ ਸੂਟ ਵੀ ਹੈਗੇ ਆ ਮਿਡਲ ਕਲਾਸ ਉਹਨਾਂ ਲਈ ਸੂਟ ਹੈਗੇ ਆ ਲੋ ਜੀ ਵੱਡਾ ਫਾਇਦਾ ਕਰਨ ਜਾ ਰਹੇ ਆ ਡਰੈੱਸਾਂ ਦੇ ਵਿੱਚ ਪੁੱਟਾ ਰੋਡ ਕਾਦੀਆਂ ਤੇ ਡਰੈੱਸਾਂ ਆ ਗਿਆ ਜ਼ਬਰਦਸਤ ਬ੍ਰਾਂਡਡ ਤੇ ਲਗਜ਼ਰੀ ਇਹ ਡਰੈੱਸ ਦੇ ਵਿੱਚ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਕੰਮ ਹੋਇਆ ਕਿੰਨਾ ਵਰਕ ਆ ਬਜ਼ਾਰਾਂ ਦੇ ਵਿੱਚ ਇਸ ਡਰੈਸ ਦੀ ਕੀਮਤ 30-30 ਹਜ਼ਾਰਾਂ ਪਰ ਅਸੀਂ ਦੇਣੀ ਆ 14999 ਨਾਲ 20% ਲੈਸ ਜਿਹੜਾ ਸਾਂਹ ਟੀਵੀ ਦਾ ਸਕਰੀਨਸ਼ਾਟ ਲੈ ਕੇ ਆਓ ਬਜ਼ਾਰ 'ਚ ਜਾਓਗੇ ਇਹਦਾ ਰੇਟ ਹੈਗਾ 7 ਤੋਂ ਲੈ ਕੇ 8000 9000 ਲੱਗੀ ਦਾ ਲੌਂਦੇ ਆ ਪਰ ਸਾਡਾ ਰੇਟ ਕਿੰਨਾ ਜੀ ਸਿਰਫ 4500 ਰੁਪਇਆ ਰੈੱਡ ਲੈਂਗੇ ਲੈ ਲੋ ਚਾਹੇ ਮਹਿਰੂਨ ਲੈ ਲੋ ਚਾਹੇ ਗਾਜਰੀ ਸਾਰਾ ਹੀ ਵੈਡਿੰਗ ਦਾ ਪੂਰਾ ਪ੍ਰਬੰਧ ਆ ਸਲੋਜੀ ਆ ਵੀ ਸੂਟ ਅਜਮਾ ਤੁਹਾਨੂੰ ਦੇਣਾ ਬਿਲਕੁਲ ਫ੍ਰੀ ਤੇ ਆ ਬੈਲਵਡ ਦਾ ਸੂਟ ਇਹ ਵੀ ਦੇਣਾ ਤੁਹਾਨੂੰ ਬਿਲਕੁਲ ਫ੍ਰੀ ਆ ਜਿਹੜਾ ਹੈਵੀ ਸੂਟ ਆ ਇਹ ਵੀ ਤੁਹਾਨੂੰ ਦੇਣਾ ਬਿਲਕੁਲ ਫ੍ਰੀ ਫ੍ਰੀ ਦੇ ਵਿੱਚ ਸੂਟ ਜੇ ਲੈਣੇ ਆ ਵੀਡੀਓ ਐਂਡ ਤੱਕ ਦੇਖ ਲਓ ਵੱਡੇ ਫਾਇਦੇ ਹੋਣੇ ਆ 5 5000 ਵਾਲੇ ਸੂਟ ਫ੍ਰੀ ਚ ਲੈ ਜਾਓ ਸਰਦਾਰ ਜੀ ਦੱਸੋ ਭੈਣਾ ਭਰਾਵਾਂ ਨੂੰ ਗੱਲ ਕਲੀਅਰ ਕਰ ਦਿਓ ਕਿ ਇਹਨੂੰ ਫ੍ਰੀ ਦੇਣੇ ਆ ਕਿਹੜੇ ਕਿਹੜੇ ਸੂਟ ਫ੍ਰੀ ਦੇਣੇ ਤੇ ਕੀ ਚੱਕਰ ਆ ਬਿਲਕੁਲ ਜੀ ਅੰਕਲ ਓਮ ਬੁੱਟਰ ਰੋਡ ਕਾਤੀਆਂ ਤੇ ਸਾਹਿਲ ਭਾਈ ਨੇ ਇੱਕ ਸਪੈਸ਼ਲ ਆਫਰ ਲਾਤੀ ਆ ਦੇਖੋ ਸ਼ਾਪਿੰਗ ਦਾ ਤੁਸੀਂ ਕਰਨੀ ਆ ਕੱਪੜਾ ਤੁਸੀਂ ਖਰੀਦਣਾ ਵਾ ਪਰ ਅਗਰ ਤੁਸੀਂ 10000 ਰੁਪਏ ਦਾ ਬਿੱਲ ਬਣਾ ਲੈਨੇ ਹੋ ਤੇ ਇੱਕ ਸਭ ਤੋਂ ਵੱਡਾ ਫਾਇਦਾ ਦੇਣ ਜਾ ਰਹੇ ਆ 10000 ਰੁਪਏ ਦੇ ਬਿੱਲ ਤੇ ਆਹ ਜਿਹੜਾ ਬਟਿਕ ਵਾਲਾ ਸੂਟ ਬਾਜੂ ਪਹੁੰਚੇ ਵਰਗਾ ਨੈਚੁਰਲ ਮਸਲੀਨ ਦਾ ਸੂਟ ਹੈ ਬਿਲਕੁਲ ਮੈਨਾ ਫ੍ਰੀ ਫਰੀ ਮਿਲਣਾ ਤੁਹਾਨੂੰ 10000 ਦੀ ਸ਼ਾਪਿੰਗ ਤੇ ਔਰ ਅਗਰ ਤੁਸੀਂ 20000 ਰੁਪਏ ਦਾ ਕੱਪੜਾ ਖਰੀਦਦੇ ਹੋ ਆ ਵੈਲਵਟ ਦਾ ਪੂਰਾ ਭਾਰੀ ਸੂਟ ਵੈਲਵਟ ਦੀ ਬਾਟਮ ਵੈਲਵਟ ਦਾ ਛਾਲ ਲੱਗਿਆ ਇਹ ਤੁਹਾਨੂੰ ਮਿਲਣਾ ਬਿਲਕੁਲ ਫਰੀ ਫਰੀ ਮਿਲਣਾ ਫਰੀ ਤੇ ਅਗਰ ਤੁਸੀਂ ਦਾਜਵਰੀ 1 ਲੱਖ ਵਾਲੀ 50000 ਚ ਖਰੀਦ ਲੈਨੇ ਹੋ ਤਾਂ ਆ ਪੂਰਾ ਹੈਵੀ ਸੂਟ ਹੈਵੀ ਦੁਪੱਟੇ ਵਾਲਾ ਤੁਹਾਨੂੰ ਮਿਲਣਾ ਬਿਲਕੁਲ ਫਰੀ ਸੋ ਦੇਖੋ ਜੀ ਵਾਕਈ ਇਹ ਤਾਂ ਬਹੁਤ ਵੱਡੀਆਂ ਆਫਰ ਲਾਤੀਆਂ ਇੱਕ ਤਾਂ ਪੂਰੇ ਪੰਜਾਬ ਤੋਂ ਕੱਪੜਾ ਸਸਤਾ ਅੱਧੇ ਰੇਟਾਂ 'ਚ ਉਤੋਂ ਤੁਹਾਨੂੰ ਸੂਟਾਂ ਦੀ ਸ਼ਾਪਿੰਗ ਕਰਦੇ ਸੂਟ ਬਿਲਕੁਲ ਫ੍ਰੀ ਦੇਣਿਆਂ ਤੇ ਫ੍ਰੀ ਦੇ ਵਿੱਚ ਸੂਟ ਵੀ ਕੋਈ 100-100 200-200 ਸਾਲੇ ਨਹੀਂ 5-5000 ਵਾਲੇ ਸੂਟ ਤੁਸੀਂ ਫ੍ਰੀ ਲੈ ਜਾਓ ਆਫਰ ਬਾਈ ਜੀ ਕਿੰਨੇ ਦਿਨ ਤੱਕ ਦੀ ਆ ਦੇਖੋ ਜੀ ਆਫਰ ਸਾਡੇ ਸਿਰਫ 5 ਦਿਨਾਂ ਦੀ ਆ 5 ਦਿਨਾਂ ਦੀ ਵੱਡੀ ਆਫਰ ਲਾਤੀ ਔਰ ਤੇ ਤੁਹਾਡੇ ਡਬਲ ਫਾਇਦੇ ਹੋਣੇ ਆ ਜਿਹੜੇ 1-1000 ਵਾਲੇ ਸੂਟਾਂ ਸੀ 5-500 ਰੁਪਏ ਦੇ ਵਿੱਚ ਕਰਤੇ 5-500 ਰੁਪਏ ਦੇ ਵਿੱਚ ਸੂਟ ਚੇਕ ਕਰੋ ਦੇਖੋ ਜਿਹਨੇ ਵਿਆਹ ਸ਼ਾਇਦਾ ਕੱਪੜਾ ਦਾਜ ਵਰੀ ਦੇਣ ਲੈਣ ਕਰਨੀਆਂ ਇਹੇ ਸੂਟ ਤੁਸੀਂ 800 ਲੈਣੇ ਹੋ ਇਹੇ 1000 ਲੈਣੇ ਹੋ ਸਾਡੇ ਕੋਲ ਤੁਸੀਂ 500 ਰ ਮਤਲਬ 5-500 ਰੁਪਏ ਤੁਸੀਂ ਦੇਖੋ ਰੰਗ ਬੜੇ ਸੋਹਣੇ ਆ ਡਿਜ਼ਾਈਨ ਬੜੇ ਸੋਹਣੇ ਆ ਸਾਰਿਆਂ ਦੇ ਵੱਡੇ ਫਾਇਦੇ ਇੱਥੇ ਹੋ ਜਾਣੇ ਆ 5 ਦਿਨ ਦੀ ਆਫਰ ਆ 5 ਦਿਨ ਚ ਆਜੋ ਅੰਕ ਲੋਮ ਬੁੱਟਰ ਰੋਡ ਕਾ ਜੀਆ ਦੇਖੋ ਵੱਡਾ ਫਾਇਦਾ ਕੀ ਆ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਜ਼ਿਆਦੀ ਆ ਸਾਡੇ ਕੋਲ ਵੈਰਾਈਟੀ ਬਹੁਤ ਸੋਹਣੀ ਆ ਬੱਕੋ-ਵੱਕਰੇ ਡਿਜ਼ਾਈਨਰ ਦੇਖੋ ਮਿਰਰ ਵਰਕ ਕੀਤਾ ਸ਼ੀਸ਼ੇ ਵਾਲਾ ਸੂਟ ਆ ਬਾਜ਼ਾਰ ਨਾਲੇ 1800 ਆ ਇੱਥੇ ਅਸੀਂ ਦੇ ਰਿਹਾ ਤੁਹਾਨੂੰ 850 ਰੁਪਏ ਸੂਟ ਮਤਲਬ 1700 ਰੁਪਏ ਦੋ ਸੂਟ ਦੇ ਦੇਣੇ ਆ ਜਿਹੜਾ ਬਾਜ਼ਾਰ ਦੇ ਵਿੱਚ ਇੱਕ ਮਿਲਦਾ ਦੇਖੋ ਜੇ ਚਾਹੇ ਬੇਸ ਤੋਂ ਰੀਡ ਦਾ ਲੈਣਾ ਚਾਹੇ ਕਾਟਨ ਦਾ ਲੈਣਾ ਹਰ ਇੱਕ ਦੇ ਵੱਡੇ ਫਾਇਦੇ ਹੋਣੇ ਆ ਉਹ ਚੈਲੰਜ ਕਰਕੇ ਕਹਿੰਦੇ ਆ ਕਿ ਸੇੜੇ ਤੁਹਾਨੂੰ ਆ ਸੂਟ 3000 ਤੋਂ ਘੱਟ ਨਹੀਂ ਦੇਣਾ ਅਸੀਂ ਦੇਣਾ ਸਿਰਫ ਔਰ ਸਿਰਫ 1000 ਰੁਪਏ ਦਾ ਤੁਸੀਂ ਸੂਟ ਚੈੱਕ ਕਰੀ ਚਲੋ ਨੇਚਰਲ ਕਲੇਵ ਦੇ ਸੂਟ ਆ ਬਜ਼ਾਰਾ 'ਚ 5-5000 ਰੁਪਏ ਆ ਅਸੀਂ 2500 ਦੇ ਦੋ ਦੇਨੇ ਆ 2500 ਰੁਪਏ ਦੇ ਦੋ ਚੈਲੰਜ ਕਰਕੇ ਕਹਿੰਦੇ ਇਤਾਂ ਦੇ ਬੁਟੀਕ ਪੀਸ ਤੁਹਾਨੂੰ ਕਿਸੇ ਜਿਹੜੀ ਦਿਖਾਣੇ ਬਾਜੂ ਪਹੁੰਚੇ ਵਰਕ ਦਵਾਗੇ ਜੀ ਦੇਖੋ ਅੰਬੀਆਂ ਵਾਲੇ ਸੂਟ ਆ ਘੇਰੇ ਤੇ ਵਰ ਗਿਆ ਬਾਜੂ ਦੇ ਵਰ ਗਿਆ ਟ੍ਰੈਂਡਿੰਗ ਦੇ ਵਿੱਚ ਚੱਲਦੇ ਆ ਨਵੀਂ ਨਵੀਂ ਵੈਰਾਈਟੀ ਹੈ ਪਾ ਜੀ ਬਜਾਰਾ ਚ 3000 ਦਾ ਇੱਕ ਇੱਥੇ ਮਿਲਨੇ 3000 ਦੇ ਦੋ ਮਤਲਬ 1500 ਰੁਪਏ ਦੇ ਵਿੱਚ ਦੇ ਦੇਣਾ ਨਾ ਕੋਲ ਪਾ ਜੀ 1500 ਦੇ ਵਿੱਚ ਬੁਟੀਕ ਸੂਟ ਤੁਹਾਨੂੰ ਕੋਈ ਦੇ ਕੇ ਦਿਖਾ ਦੇ ਚੈਲੰਜ ਕਰਦੇ ਨਾਲੇ ਇਹਦੇ ਵਿੱਚ ਡਿਜ਼ਾਈਨ ਬਹੁਤ ਆ ਇਹਦੇ ਵਿੱਚ ਰੰਗ ਵੀ ਵੱਖੋ ਵੱਖਰੇ ਆ ਫੈਰੇ ਤੁਹਾਡੇ ਬਹੁਤ ਵੱਡੇ ਹੋ ਜਾਣੇ ਆ ਦੇਖੋ ਜੀ ਡਬਲ ਫਾਇਦੇ ਹੋਣੇ ਆ ਦਾਜਵਰੀ ਤੁਸੀਂ ਲੈਣੀਆਂ ਚਾਚ ਔਰ ਇਹ ਨਾ ਸੋਚੋ ਇੱਥੇ 500 ਤੋਂ ਲੈ ਕੇ 50000 ਤੱਕ ਦਾ ਸੂਟ ਮਿਲ ਜਾਂਦਾ ਅੰਕਲੋਂ ਬੁੱਟਰ ਰੋਡ ਕਾਦੀਆਂ ਜਿੱਥੇ ਵੈਰਾਈਟੀ ਜ਼ਬਰਦਸਤ ਤੇ ਕੁਆਲਿਟੀ ਨੰਬਰ 1 ਦਿੰਦੇ ਆ ਚੈਲੰਜ ਕਰਕੇ ਕਹਿੰਦੇ ਆ ਕਿਸੇ ਨੇ ਇਦਾਂ ਦੀ ਡਿਜ਼ਾਈਨਿੰਗ ਇਦਾਂ ਦੀ ਕੁਆਲਿਟੀ ਇਦਾਂ ਦੇ ਰੇਟ ਤੁਹਾਨੂੰ ਕਿਸੇ ਨੇ ਨਹੀਂ ਦੇਣੇ ਜੋ ਅੰਕਲੋਂ ਬੁੱਟਰ ਰੋਡ ਕਾਦੀਆਂ ਦੇ ਰਿਹਾ ਇਸ ਵਾਰ ਵੈਰਾਈਟੀ ਦੇ ਵਿੱਚ ਮੈਂ ਕਹਿੰਨਾ ਤੱਕ ਪਾਤੀ ਆ ਦਾਜਵਰੀ ਦੇ ਉਹ ਕੱਪੜੇ ਜਿਹੜੇ ਬਜ਼ਾਰਾ 'ਚ ਆਮ ਤੁਹਾਨੂੰ ਫੋਟੋ ਆ ਦੇਖਣ ਨੂੰ ਨਹੀਂ ਮਿਲਦੀਆਂ ਉਹ ਕੱਪੜਾ ਅਸੀਂ ਇੱਥੇ ਲੈ ਕੇ ਆ ਗਏ ਆ ਸੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰ ਲਓ ਬੁਲਬੁਲ ਦੇ ਬੱਚੇ ਹੁਣੇ ਲੈ ਕੇ ਆਏ ਆ ਫੋਟੋ ਵਾਲੇ ਪੀਸ ਆ ਬੁਟੀਕਾਂ ਵਾਲੇ ਪੀਸ ਆ ਜਿਹੜੇ ਬਜ਼ਾਰਾ ਦੇ ਵਿੱਚ 12 12000 8 8000 ਇੱਥੇ ਤੁਹਾਨੂੰ 5 5000 ਰੁਪਏ ਦੇਣੇ ਆ ਚੀਜ਼ਾਂ ਵੀ ਤੁਸੀਂ ਚੈੱਕ ਕਰ ਲਿਓ ਮੈਂ ਕਿਹਾ ਇੱਕ ਪੀਸ ਖੋਲ ਕੇ ਦਿਖਾਈ ਦਿੰਨੇ ਆ ਮੁੰਡਾ ਤੈ ਮਾਰ ਲੂਗਾ ਰਾਜੂ ਸਾਡਾ ਕੋਈ ਚੱਕਰ ਨਹੀਂ ਆਹ ਦੇਖੋ ਤੁਸੀਂ ਫੋਟੋ ਵਾਲਾ ਪੀਸ ਬੁਲਬੁਲ ਦਾ ਬੱਚਾ ਉਹ ਲੱਗੀ ਆ ਫੋਟੋ ਇਦਾਂ ਦੇ ਪੀਸਾਨੂੰ ਮਿਲ ਜਾਣੇ ਸਿਲੈਕਟਡ ਸਿਲੈਕਟਡ ਮਤਲਬ ਜਿਹੜੇ ਕਿਤੇ ਦੁਕਾਨਦਾਰ ਦੇ ਦਿਖਾਉਣੇ ਨਹੀਂ ਉਹ ਵੀ ਚੀਜ਼ਾਂ ਸਾਨੂੰ ਮਿਲ ਜਾਣੀਆਂ ਦੇਖੋ ਸਾਰੇ ਤੁਸੀਂ ਫਰੰਟ ਚ ਚੈੱਕ ਕਰ ਲਓ ਕਿੰਨਾ ਪਿਆਰਾ ਕੱਪੜਾ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਸੋ ਇਹੋ ਜਿਹੀ ਆਈਟਮ ਆ ਵੀ ਸਾਨੂੰ ਅਸੀਂ ਦੇਣੀਆਂ ਦੇਖੋ ਜੀ ਨਵੀਆਂ ਚੀਜ਼ਾਂ ਲੈ ਕੇ ਆਨੇ ਆ ਬੁਟੀਕ ਪੀਸ ਲੈ ਕੇ ਆਨੇ ਆ ਬੜੇ ਸ਼ਾਨਦਾਰ ਵਾਕ ਤੁਸੀਂ ਚੈੱਕ ਕਰੋ ਚਾਹੇ ਸ਼ਿਮਰ ਦਾ ਚਾਹੇ ਨੇਚਰਲ ਕਰੇਵ ਦਾ ਪਿਆਰੇ ਪਿਆਰੇ ਬੇਸ ਹੈ ਤੁਸੀਂ ਨਵੀਆਂ ਚੀਜ਼ਾਂ ਜਿਹੜੀਆਂ ਕਹਿੰਦੇ ਨਾ ਸ਼ਗੂਫੇ ਉਹ ਲੈ ਕੇ ਆ ਗਏ ਤੁਹਾਡੇ ਆਸੇ ਸੋ ਆ ਵੀ ਤੁਸੀਂ ਚੈੱਕ ਕਰ ਲਓ ਆ ਕਲਰ ਚੈੱਕ ਕਰ ਲਓ ਅੱਜਕੱਲ ਦਾਇਨ ਦਾ ਰੇਟ 6500 ਰੁਪਇਆ ਸਪੈਸ਼ਲ ਦਿਲਪ੍ਰੀਤ ਬੁਟੀਕ ਦਾ ਇਹ ਪੀਸ ਤਿਆਰ ਕਰਾਇਆ ਸੀ 6516 پیس ਹਨ ਉਸੇ ਸਿਰਫ 4000 ਰੁਪਏ ਦੇ ਵਿੱਚ ਦੇਣਾ ਸੋ ਇਦਾਂ ਫਾਇਦੇ ਕਰਨੇ ਆ ਪੌਂਚਾਂ ਦੇ ਵੀ ਕਮਾ ਦੁਪੱਟੇ ਵੀ ਹੈਵੀ ਆ ਲੋ ਆ ਚੈੱਕੋ ਜਿਹੜੇ ਬਿਆਹਾਂ ਚ ਭਾਜੀ 5-5000 ਦਾ ਸੂਟ ਮਿਲਦਾ ਅਸੀਂ ਦੇਨੇ ਆ 5000 ਰੁਪਏ ਦੇ ਦੋ ਮਤਲਬ ਕੀ 5000 ਰੁਪਏ ਦੇ ਦੋ 2500 ਰੁਪਏ ਦਾ ਸੂਟ ਦੇ ਦੇਣਾ ਭਾਜੀ ਸੋ ਆ ਵੀ ਤੁਸੀਂ ਚੈੱਕ ਕਰ ਲਓ ਚੈਲੰਜ ਕਰਦੇ ਆ ਜੇ ਕੋਈ ਦੇ ਦੇਵੇ ਵਾਕਈ 5000 ਦਾ ਇੱਕ ਆ ਪਰ ਇਥੇ ਇੱਕ ਸੂਟ ਨਾਲ ਇੱਕ ਫ੍ਰੀ 2500 ਚ ਲੈ ਜਾਓ 5000 ਦੇ ਦੋ ਪੀਸ ਦੇਨੇ ਇਹ ਚ ਡਿਜ਼ਾਈਨ ਰੰਗ ਦੀ ਕੋਈ ਕਮੀ ਹੈ ਨਹੀਂ ਦੇਖੋ ਜਿਹਨੇ ਹੈਵੀ ਦਾਜ ਬਰੀ ਬਣਾਉਣੀ ਆ ਜਿਹੜੇ ਕਹਿੰਦੇ ਵੀ ਪੈ ਉਨਾਂ ਲਈ ਹੈਵੀ ਤੋਂ ਹੈਵੀ ਸੂਟ ਵੀ ਹੈਗੇ ਆ ਮਿਡਲ ਕਲਾਸ 39 ਸੂਟ ਹੈਗੇ ਆ ਜੇ ਕੋਈ ਬਜਟ ਦੇ ਵਿੱਚ ਵੀ ਸ਼ਾਪਿੰਗ ਕਰਨਾ ਚਾਹੁੰਦਾ ਉਹਦੇ ਲਈ ਵੀ ਹੈਗੇ ਆ ਮਤਲਬ ਇੱਕੋ ਹੀ ਸ਼ਰਤ ਹੈ ਤਾਂ ਨਹੀਂ ਭੈਣ ਭਰਾਵਾਂ ਨੇ ਆਉਣਾ ਚਾਹੇ ਬਰਬਰੀ ਦਾ ਕੱਪੜਾ ਲੈਣਾ ਚਾਹੇ ਤੁਸੀਂ ਸ਼ਿਵਰ ਦਾ ਕੱਪੜਾ ਲੈਣਾ ਡਿਜ਼ਾਈਨਿੰਗ ਤੁਸੀਂ ਦੇਖੀ ਚਲੋ ਲਗਜ਼ਰੀ ਚੀਜ਼ਾਂ ਦੇ ਰਹੇ ਆ ਚੈਲੰਜ ਕਰਕੇ ਕਹਿ ਰਹੇ ਆ ਕਿਸੇ ਨੇ ਇਦਾਂ ਦੇ ਸੂਟ ਤੁਹਾਨੂੰ ਨਹੀਂ ਦੇਣੇ ਡਿਜ਼ਾਈਨਿੰਗ ਲਗਜ਼ਰੀ ਸੂਟ ਲਗਜ਼ਰੀ ਦੁਪੱਟੇ ਲਗਜ਼ਰੀ ਬਾਟਮ ਵਰਕ ਹਰ ਇੱਕ ਚੀਜ਼ ਦੇ ਵਿੱਚ ਪੂਰਾ ਕੰਮ ਆ ਹੁਣ ਤੁਸੀਂ ਚੈਲੰਜ ਕਰਦੇ ਆ ਠੋਕ ਕੇ 1 ਲੱਖ ਵਾਲੀ ਦਾਜਵਰੀ ਦਵਾਗੇ 50000 ਚ 2 ਲੱਖ ਵਾਲੀ ਦਾਜਵਰੀ ਦਵਾਗੇ 1 ਲੱਖ ਚ 4 ਲੱਖ ਵਾਲੀ ਦਾਜਵਰੀ ਦੇ ਦਾਂਗੇ 2 ਲੱਖ ਰੁਪਏ ਦੇ ਵਿੱਚ ਬਣਾ ਕੇ ਕਿਉਂਕਿ ਸਾਡੇ ਕੋ ਡਿਜ਼ਾਈਨਿੰਗ ਬਹੁਤ ਜ਼ਬਰਦਸਤ ਆ ਚੁੱਕੀ ਆ ਹੋਲ ਸੇਲ ਤੇ ਕਪੜਾ ਚੱਕੀ ਦਾ ਕਿਸੇ ਆਮ ਡੀਲਰ ਤੋਂ ਜਾਂ ਵਪਾਰੀ ਤੋਂ ਕਪੜਾ ਨਹੀਂ ਲੈਂਦੇ ਸਿੱਧਾ ਫੈਕਟਰੀਆਂ ਮਿਲਣਾ ਤੋਂ ਕਪੜਾ ਲੈਣੇ ਆ ਆ ਤੁਹਾਨੂੰ ਸਸਤੇ ਭਾਅ ਦੇ ਵਿੱਚ ਦੇ ਰਹੇ ਆ ਦੇਖੋ ਜਿਹੜੀਆਂ ਸਾਡੀਆਂ ਕਨੇਡਾ ਵਾਲੀਆਂ ਪਹਿਣਾ ਅਮਰੀਕਾ ਇੰਗਲੈਂਡ ਵਾਲੀਆਂ ਪਹਿਣਾ ਜਿਹੜੀਆਂ ਕਹਿੰਦੀਆਂ ਸਾਨੂੰ ਭਾਈ ਚੀਜ਼ ਹੀ ਪਸੰਦ ਨਹੀਂ ਹੁੰਦੀ ਕਿਤੇ ਜਾਂ ਸਾਡੇ ਟੇਸ ਦਾ ਸੂਟ ਨਹੀਂ ਹੈਗਾ ਆਹ ਚੈੱਕ ਕਰੋ ਇਦਾਂ ਦੇ ਪੀਸ ਵੀ ਤੁਹਾਨੂੰ ਇੱਥੋਂ ਅਸੀਂ ਲੈ ਕੇ ਦੇ ਦੇਣੇ ਆ ਆਹ ਦੇਖੋ ਤਾਂ ਚੀਜ਼ਾਂ ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਕੋਈ ਫੋਟੋ ਵਾਲਾ ਪੀਸ ਲੈਣਾ ਕੋਈ ਇੰਸਟਾਗ੍ਰam ਵਾਲਾ ਲੈਣਾ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ ਉਹ ਨਵੇਂ-ਨਵੇਂ ਆਂਡੇ ਪੀਸ ਸਾਨੂੰ ਦਿਖਾ ਰਹੇ ਆ ਵੱਡੇ ਫਾਇਦੇ ਹੋਣੇ ਆ ਵਿਆਹ ਵਾਲੀ ਕੁੜੀ ਦਾਜਵਰੀ ਬਣਾਉਣੀ ਆ ਤੇ ਉਹਦੇ ਲਈ ਦੇਖੋ ਹੈਵੀ ਦੇ ਵਿੱਚ ਰੈੱਡ ਸੂਟ ਸਾਡੇ ਕੋਲ ਆ ਚੁੱਕਿਆ ਇਸ ਤੋਂ ਇਲਾਵਾ ਆ ਦੇਖੋ ਆਰਗੇਨਜ਼ਰ ਉੱਤੇ ਤੁਸੀਂ ਸੂਟ ਲੈਣੇ ਆ ਤੁਸੀਂ ਸ਼ਿਮਰ ਦੇ ਉੱਤੇ ਲੈਣੇ ਆ ਵਿਆਹ ਵਾਲੀ ਕੁੜੀ ਜਾਂ ਮੁੰਡੇ ਦੀ ਮਾਤਾ ਜੀ ਲਈ ਸੂਟ ਲੈਣਾ ਤਾਂ ਆ ਹੈਗਾ ਬੱਕੋ ਬੱਕਰੇ ਇੱਕ ਸੈਫਟਾ ਕਿਸੇ ਨੇ ਤਾਈਆਂ ਚਾਚੀਆਂ ਭੂਆ ਮਾਸੀਆਂ ਲਈ ਬਹੁਤ ਤਗੜੀ ਵੈਰਾਈਟੀ ਸਾਡੇ ਕੋਲ ਆ ਗਈ ਆ ਅੰਕਲੋਂ ਬੁੱਟਰੋਡ ਕਰਦੇ ਤੁਸੀਂ ਆਉਣਾ ਜਿੱਥੇ ਇਦਾਂ ਦੇ ਹੈਵੀ ਦਾਜਵਰੀ ਵਿੱਚ ਚੈਲੇਂਜ ਕਰਦਾ ਬਾਜ਼ਾਰ ਚ ਜਾਊਂਗੇ ਤਾਂ 2 ਲੱਖ ਰੁਪਏ ਦਾਜਵਰੀ ਬਣਨੀ ਆ ਪਰ ਇੱਥੇ ਤੁਹਾਨੂੰ 70-80 ਹਜ਼ਾਰ ਰੁਪਏ ਦੀ ਦਾਜਵਰੀ ਅਸੀਂ ਬਣਾ ਕੇ ਦੇਣੀ ਉਹ ਵੀ ਹੈਵੀ ਸੂਟਾਂ ਦੇ ਵਿੱਚ ਚੰਗੇ ਸੂਟ ਆ ਵਧੀਆ ਡਿਜ਼ਾਈਨ ਆ ਨਵੀਂ ਵੈਰਾਈਟੀ ਆ ਆਜੋ ਵੱਡੇ ਫਾਇਦੇ ਅੰਕ ਤੋਂ ਬੁੱਟਰੋਡ ਕਰਦਿਆਂ ਤੁਹਾਡੇ ਅਸੀਂ ਕਰ ਦੇਣੇ ਆ। ਲੋ ਜੀ ਵੱਡਾ ਫਾਇਦਾ ਕਰਨ ਜਾ ਰਹੇ ਆ ਡਰੈੱਸਾਂ ਦੇ ਵਿੱਚ ਬੁੱਟਰੋਡ ਕਰਦਿਆਂ ਤੇ ਡਰੈੱਸ ਆ ਗਿਆ ਜ਼ਬਰਦਸਤ ਬ੍ਰਾਂਡਡ ਤੇ ਲਗਜ਼ਰੀ ਇਹ ਡਰੈੱਸ ਦੇ ਵਿੱਚ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਕੰਮ ਹੋਇਆ ਕਿੰਨਾ ਵਰਕ ਬਾਜ਼ਾਰਾਂ ਦੇ ਵਿੱਚ ਇਸ ਡਰੈੱਸ ਦੀ ਕੀਮਤ 30-30 ਹਜ਼ਾਰਾਂ ਪਰ ਅਸੀਂ ਦੇਣੀ ਆ 14999 ਨਾਲ 20% ਲੈਸ ਜਿਹੜਾ ਸਾਹ ਟੀਵੀ ਦਾ ਸਕਰੀਨਸ਼ਾਟ ਲੈ ਕੇ ਆਓ ਸੋ ਹੁਣੇ ਸਾਡੀ ਵੀਡੀਓ ਸਕਰੀਨਸ਼ਾਟ ਲੈ ਲਓ ਜਿਹੜੇ ਚੀਜ਼ ਪਸੰਦ ਆ ਤੁਸੀਂ ਆ ਜਾਓ ਅੱਛਾ ਜੇ ਇਸ ਤੋਂ ਇਲਾਵਾ ਵੀ ਹੋਰ ਰੈਡੀਮੇਡ ਤੁਸੀਂ ਡਿਜ਼ਾਈਨ ਦੇਖਣੇ ਆ ਜਿਹੜੀ ਮਰਜ਼ੀ ਚੀਜ਼ ਲੈ ਲਿਓ ਰੈਡੀਮੇਡ ਡਰੈਸਾਂ ਦੇ ਵਿੱਚ ਐਕਸਟਰਾ ਤੁਹਾਨੂੰ 20% ਡਿਸਕਾਊਂਟ ਜਣਾ ਬਾਜ਼ਾਰ 'ਚ ਜਾਓਗੇ ਇਹਦਾ ਰੇਟ ਹੈਗਾ 7 ਤੋਂ ਲੈ ਕੇ 8000 9000 ਲੱਗੀ ਦਾ ਲੌਂਦੇ ਆ ਪਰ ਸਾਡਾ ਰੇਟ ਕਿੰਨਾ ਜੀ ਸਿਰਫ 4500 ਰੁਪਇਆ ਤੇ 4500 ਦੇ ਉੱਤੇ 20% ਤੁਹਾਨੂੰ ਅਸੀਂ ਹੋਰ ਆਫ ਦੇ ਦੇਣੀ ਆ ਉਹੀ ਮਤਲਬ 3500 ਦੇ ਵਿੱਚ ਇਹ ਤੁਹਾਨੂੰ ਅਸੀਂ ਡਰੈਸ ਦੇ ਦੇਣੀ ਆ ਇਸ ਲਈ ਕਿੰਨੇ ਭਾਈ ਆ ਜਾਓ ਵੱਡੇ ਫਾਇਦੇ ਇੱਕੋ ਛਾਤੇ ਹਟਾਉਣੇ ਲਹਿੰਗੇ ਲੂਣਗੇ ਸਾਰੇ ਹੈਗੇ ਆ ਭਾਜੀ ਰੈੱਡ ਲਹਿੰਗੇ ਲੈ ਲਓ ਚਾਹੇ ਮਹਿਰੂਨ ਲੈ ਲਓ ਚਾਹੇ ਗਾਲੀ ਸਾਰਾ ਹੀ ਵੈਡਿੰਗ ਦਾ ਪੂਰਾ ਪ੍ਰਬੰਧ ਆ ਸਾਡੇ ਕੋਲ ਤੁਸੀਂ ਡਰੈਸ ਰੈਂਟ ਤੇ ਲੈਣੀ ਆ ਜਾਂ ਲਹਿੰਗਾ ਰੈਂਟ ਤੇ ਲੈਣਾ ਉਹ ਵੀ ਤੁਸੀਂ ਲੈ ਜਾ ਸਕਦੇ ਹੋ ਬਹੁਤ ਜੈਨੂਇਨ ਡੇਟਾ ਤੇ ਦੇ ਦਾਂਗੇ ਨੰਬਰ ਸਕਰੀਨ ਤੇ ਆ ਤੁਸੀਂ ਕੋਈ ਹੋਰ ਜਾਣ ਕੇ ਲੈਣੀ ਆ ਤੇ ਇਹ ਤੁਸੀਂ ਫੋਨ ਕਰ ਸਕਦੇ ਹੋ ਕੈਮਰਾ ਨੇ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ ਸਾਹਿਬ